ਮੈਂ ਉਹਨਾਂ ਦੇ ਜਿਹੜੇ ਬੰਦਿਆਂ ਦੀ ਮੈਨੂੰ ਟੈਲੀਫੋਨ ਆਈ, ਕਿਉਂਕਿ ਰੇਡੀਓ ਦੇ ਉੱਤੇ ਮੇਰਾ ਇਹ ਟੈਲੀਕਾਸਟ ਹੋ ਰਿਹਾ ਸੀ ਪੰਜਾਬ ਰੇਡੀਓ ਤੇ ਆਕਾਸ਼ ਰੇਡੀਓ ਲੰਡਨ ਤੋਂ। ਉਹਨਾਂ ਨੇ ਮੈਨੂੰ ਸਵਾਲ ਕੀਤਾ, ਤੁਸੀਂ ਝੂਠ ਬੋਲ ਰਹੇ ਹੋ। ਮੈਂ ਕਿਹਾ ਜੀ, ਤੁਸੀਂ ਮੈਨੂੰ ਦੱਸੋ, ਤੁਸੀਂ ਹਥਿਆਰ ਪਹਿਲੇ ਇਸਤੇਮਾਲ ਕੀਤੇ ਨਹੀਂ ਕੀਤੇ? ਮੈਨੂੰ ਦੂਸਰੀ ਗੱਲ ਦੱਸੋ, ਤੁਸੀਂ 40 ਕਿਰਪਾਨਾਂ, ਲੋਹੇ ਦੀਆਂ ਸਲਾਖਾਂ ਔਰ ਉਹ ਗੰਡਾਸੇ ਲੈ ਕੇ ਉੱਥੇ ਕਿਉਂ ਗੁਰਦੁਆਰੇ 'ਚ ਇਕੱਠੇ ਕੀਤੇ ਔਰ ਉਹਨਾਂ ਦੇ ਉੱਠਦਿਆਂ ਸਾਰ ਤੁਸੀਂ ਉਹਨਾਂ ਤੇ ਹਮਲਾ ਕਿਉਂ ਕੀਤਾ? ਅਸੀਂ ਸੈਲਫ ਡਿਫੈਂਸ ਕੀਤੀ ਹੈ। ਮੈਂ ਕਿਹਾ, ਸੈਲਫ ਡਿਫੈਂਸ ਕਿਵੇਂ ਕੀਤੀ ਹੈ? 2 ਸਾਲ ਤੋਂ ਤੁਹਾਨੂੰ gurudwara ਪ੍ਰਬੰਧਕ ਕਮੇਟੀ ਦੀਆਂ ਜਿਤਨੀਆਂ ਵੀ ਹਨ, ਉਹਨਾਂ ਤੁਹਾਨੂੰ ਬੇਨਤੀ ਕਰ ਰਹੀਆਂ ਹਨ ਵੀ ਇਹ ਜੇ ਕੰਮ ਨਾ ਕਰੋ ਔਰ ਤੁਸੀਂ ਹਰ ਵਾਰ ਟਾਲਦੇ ਰਹੇ ਹੋ। ਮੈਂ ਕਿਹਾ ਜੀ, ਮੈਂ ਦੁਬਾਰਾ ਆਉਣ ਨੂੰ ਤਿਆਰ ਹਾਂ, ਤੁਹਾਡੇ 40 ਬੰਦਿਆਂ ਨੂੰ ਬੈਠਣ ਨੂੰ ਤਿਆਰ ਹਾਂ। ਤੁਹਾਡੇ 85 ਮੈਂਬਰ ਹਨ, 85 ਵਿੱਚੋਂ 45 ਮੈਂਬਰਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਵਾਪਸ ਪ੍ਰਕਾਸ਼ ਕਰਾਵਾਂਗੇ। ਪਰ ਉੱਥੋਂ ਦੀ ਸਰਕਾਰ, ਉੱਥੋਂ ਦੀ ਪੁਲਿਸ ਕਿਹਨਾਂ ਦੀ ਪੈਰਵੀ ਕਰੇਗੀ? ਜਿਨ੍ਹਾਂ ਦੇ ਸਰੀਰ ਨੂੰ ਲਿਜਾਣ ਵਾਸਤੇ ਹਿੰਦੁਸਤਾਨ ਤੋਂ ਹਵਾਈ ਜਹਾਜ਼ ਉੱਡ ਕੇ ਜਾ ਰਹੇ ਹਨ, ਸਰਕਾਰ ਦੇ ਨੁਮਾਇੰਦਾ ਜਾ ਰਹੇ ਹਨ, ਮੁੱਖ ਮੰਤਰੀ ਦਾ ਚੀਫ ਸੈਕਟਰੀ ਜਾ ਰਿਹਾ ਹੈ, ਤਾਂ ਉੱਥੋਂ ਦੀ ਸਰਕਾਰ ਕਿਹਦੀ ਮਦਦ ਕਰੇਗੀ? ਪਰ ਅਸੀਂ ਇਹ ਗੱਲ ਕਹਿ ਦੇਣਾ ਚਾਹੁੰਦੇ ਹਾਂ ਕਿ ਇਹ ਕੰਮ ਹੋਏਗਾ ਨਹੀਂ। ਨੌਜਵਾਨਾਂ ਦੀ ਪੈਰਵੀ ਅਸੀਂ ਕਰਾਂਗੇ ਔਰ ਉਹਨਾਂ ਦਾ ਗੁਰੂ ਪ੍ਰਤੀ ਆਪਣਾ ਰੋਸ ਜਤਾਣਾ 100% ਜਾਇਜ਼ ਹੈ। ਕੱਲ ਅਸੀਂ ਇਸੇ ਵਾਸਤੇ ਹਿੰਦੁਸਤਾਨ ਦੀ ਜਿਹੜੀ ਫਾਰਨ ਮਿਨਿਸਟਰ ਹੈ ਮਹਾਰਾਣੀ ਪਰਨੀਤ ਕੌਰ, ਉਸ ਨੂੰ 10:30 ਵਜੇ ਮਿਲ ਰਹੇ ਹਾਂ। ਆਂਦਿਆਂ ਸਾਰ ਅਸੀਂ ਟਾਈਮ ਲਿਆ। ਔਰ ਇੱਕ ਗੱਲ ਫਿਰ ਕਹਿ ਕੇ ਮੈਂ ਵਕਤ ਬਹੁਤਾ ਨਹੀਂ ਲੈਣਾ, ਭਾਈ ਸਾਹਿਬ ਵੀ ਵਾਜੇ ਖੋਲ ਕੇ ਬੈਠੇ ਹਨ, ਪਰ ਇਹ ਗੱਲਾਂ ਜ਼ਰੂਰੀ ਸਨ। ਔਰ ਕਹਿ ਕੀ ਰਹੇ ਨੇ? ਜਦ ਇਹ ਸਾਡੇ ਪ੍ਰੋਗਰਾਮ ਦੁਨੀਆ ਭਰ ਵਿੱਚ ਜਾ ਰਹੇ ਹਨ ਤੇ ਮੱਕੜ ਸਾਹਿਬ ਕਹਿ ਰਹੇ ਹਨ ਦਿੱਲੀ ਕਮੇਟੀ ਦੇ ਜਿਹੜੇ ਪ੍ਰੋਗਰਾਮ ਰਿਲੇ ਹੋ ਰਹੇ ਹਨ, ਇਹ ਝੂਠ ਬੋਲ ਰਹੇ ਹਨ, ਕੁਫਰ ਤੋਲ ਰਹੇ ਹਨ। ਮੈਂ ਪੁੱਛਣਾ ਚਾਹੁੰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਦੀਵਾਨ ਦੇ ਵਿੱਚ ਕਿਹੜਾ ਝੂਠ ਔਰ ਕਿਹੜਾ ਕੁਫਰ ਤੋਲਿਆ ਜਾ ਰਿਹਾ ਹੈ? ਪਰ ਬਦਬਖਤੀ ਹੈ ਅੱਜ ਕੌਮ ਦੀ ਕਿ ਕੁਰਸੀ ਦੀ ਖਾਤਰ, ਚੌਧਰ ਦੀ ਖਾਤਰ, ਇੱਕ ਪਰਿਵਾਰ ਨੂੰ ਦੀ ਹਉਮੈ ਨੂੰ ਪੱਠੇ ਪਾਉਣ ਦੀ ਖਾਤਰ ਜੋ ਕੁਝ ਹੋ ਰਿਹਾ ਉਹ ਹੁਣ ਆਖਰੀ ਸਾਹਾਂ ਤੇ ਹਨ। ਅਸੀਂ ਇੰਗਲੈਂਡ ਦੀ ਸੰਗਤ ਨਾਲ ਵਾਅਦਾ ਕਰਕੇ ਆਏ ਹਾਂ, ਜਿਹੜੇ ਵਾਅਦੇ ਤੁਹਾਡੇ ਨਾਲ ਕੀਤੇ ਸਨ ਕਿ ਬਲੈਕ ਲਿਸਟ ਹਟਾਵਾਂਗੇ, ਉਹਨਾਂ ਨੂੰ ਵੀ ਪੁੱਛਿਆ, ਅਸੀਂ ਕਿਹਾ ਜੀ ਹਰ ਹਾਲਤ 'ਚ ਹਟਾਵਾਂਗੇ, ਬਲੈਕ ਲਿਸਟ ਖਤਮ ਕਰਾਂਗੇ। ਪੰਜਾਬ ਸਰਕਾਰ ਸਾਨੂੰ ਸਹਿਯੋਗ ਦੇਵੇ ਜਾਂ ਨਾ ਦੇਵੇ, ਸਹਿਯੋਗ ਵੀ ਲਵਾਂਗੇ, ਭਾਵੇਂ ਉਹਦੇ ਲਈ ਸੁਪਰੀਮ ਕੋਰਟ ਸਾਨੂੰ ਜਾਣਾ ਪਏਗਾ। ਪਰ ਹੁਣ ਜਿਹੜੇ ਨੌਜਵਾਨ ਸਾਡੀਆਂ ਸਪੀਚਾਂ ਸੁਣ ਕੇ ਕੁਝ ਕਰਕੇ ਉਸ ਦਹਾਕੇ ਦੇ ਵਿੱਚ ਬਾਹਰ ਚਲੇ ਗਏ ਸਨ, ਉਹਨਾਂ ਨੂੰ ਹੁਣ ਅਸੀਂ ਹਿੰਦੁਸਤਾਨ ਵਾਪਸ ਜ਼ਰੂਰ ਲਿਆਵਾਂਗੇ। ਇਹ ਗੁਰੂ ਅੱਗੇ ਅਰਦਾਸ ਕਰਦੇ ਹਾਂ, ਜਿਵੇਂ ਉਸ ਅਕਾਲ ਪੁਰਖ ਨੇ ਅੱਜ ਸਵੇਰੇ ਅਰਦਾਸ ਸੁਣੀ, ਡਾਕਟਰ ਫਾਰੂਕ ਅਬਦੁੱਲਾ ਨੇ ਇੱਥੇ ਕਿਹਾ, भाई भाई साहब को बोलो आज अरदास करें, बारिश की हिंदुस्तान को बहुत जरूरत है। ਸੰਗਤ ਜੀ, ਧਿਆਨ ਰੱਖਣਾ, ਜਿਹੜੇ ਤੁਹਾਡੇ ਚ ਨਹੀਂ ਸਨ ਆਏ, ਅਸੀਂ ਅਰਦਾਸ ਕਰਕੇ ਅੰਦਰ ਲੰਗਰ ਛਕਣ ਗਏ ਹਾਂ ਤੇ ਫਾਰੂਕ ਅਬਦੁੱਲਾ ਭਿੱਜ ਕੇ ਆਪਣੀ ਕਾਰ 'ਚ ਬੈਠਾ ਹੈ। ਮੈਂ ਕਿਹਾ, ਫਾਰੂਕ ਸਾਹਿਬ, ਅੱਜ ਤੇ ਗੁਰੂ ਮਹਾਰਾਜ ਕੋਲੋਂ, ਅੱਲਾ ਮੀਆਂ ਕੋਲੋਂ ਤੁਸੀਂ ਹੋਰ ਮੰਗਦੇ ਤੇ ਉਹ ਵੀ ਨਿਆਮਤ ਦੇਣੀ ਸੀ। ਜਿਸ ਗੁਰੂ ਨੇ ਇਤਨੀ ਛੇਤੀ ਅਰਦਾਸ ਸੁਣੀ ਹੈ, ਉਹ ਗੁਰੂ ਸਾਡੀ ਇਹ ਬੇਨਤੀਆਂ ਨੂੰ ਪ੍ਰਵਾਨ ਕਰੇਗਾ, ਉਹਨਾਂ ਬੱਚਿਆਂ ਦੀ ਰਾਖੀ ਕਰੇਗਾ, ਉਹਨਾਂ ਬੱਚਿਆਂ ਨੂੰ ਦੇ ਮੁਕੱਦਮੇ ਅਸੀਂ ਲੜਾਂਗੇ, ਉਹਨਾਂ ਨੂੰ ਨਿਰਦੋਸ਼ ਸਾਬਤ ਕਰਕੇ ਬਾਹਰ ਲਿਆਵਾਂਗੇ। ਇਤਨੀ ਬੇਨਤੀ ਕਰਦਾ ਹੋਇਆ ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।